ਪੰਜਾਬ ਨਾਲ ਧੁਨਾਂ ਨਾਲ ਹਮੇਸ਼ਾ, ਕਿਉਂਕਿ ਫੋਕ ਮਿਊਜ਼ਿਕ ਦਾ ਮੈਨੂੰ ਹਮੇਸ਼ਾ ਸ਼ੌਕ ਸੀ ਤੇ ਹਮੇਸ਼ਾ ਇੱਕ ਮਨ 'ਚ ਰਹਿੰਦਾ ਸੀਗਾ, ਕਿਉਂਕਿ ਜਦ ਮੈਨੂੰ ਯਾਦ ਹੈ ਜਦੋਂ ਪਹਿਲਾ ਗਾਣਾ ਮੈਂ ਪੰਜਾਬੀ ਦਾ ਸੁਣਾ, ਉੜੇ ਜਬ ਜਬ ਜ਼ੁਲਫੇ ਤੇਰੀ, ਜਦੋਂ ਮੈਂ ਛੋਟੀ ਜਿਹੀ ਸੀਗੀ, ਮੈਨੂੰ ਉਦੋਂ ਪਤਾ ਵੀ ਨਹੀਂ ਸੀਗਾ ਉਹਦੀ ਪੰਜਾਬੀ ਬੀਟਸ ਹੈ, ਲੇਕਿਨ ਮੈਨੂੰ ਦਿਲ ਨੂੰ ਬਹੁਤ ਵਧੀਆ ਲੱਗਿਆ। ਕਿਸੇ ਪਾਸੇ ਗੁਰਦਾਸ ਮਾਨ ਸਾਹਿਬ ਨੂੰ ਸੁਣਿਆ ਇੱਕ ਵਾਰੀ, ਉਹ ਦਿਲ ਨੂੰ ਛੂ ਗਿਆ ਤੇ ਇਹੋ ਜਿਹੀ ਚੀਜ਼ਾਂ ਸ਼ਾਇਦ ਬਣਦੀ ਗਈ ਔਰ ਕੁਦਰਤੀ ਕਾਡਰ ਵੀ ਪੰਜਾਬ ਮਿਲ ਗਿਆ। ਮੈਂ ਪੰਜਾਬੀ ਸੱਭਿਆਚਾਰ ਨੂੰ ਬਾਹਰ ਪ੍ਰਮੋਟ ਕਰਨ, ਈਵਨ ਆਪਾਂ ਸਪੇਨ ਗਏ ਸੀਗੇ ਪ੍ਰਮੋਟ ਕਰਨ, ਤੇ ਜਦੋਂ ਕੀਤਾ ਲੱਗਿਆ ਆਪਾਂ ਇੰਨੇ ਰਿਚ ਹੈ ਸੱਭਿਆਚਾਰ ਦੇ ਵਿੱਚ, ਸਾਡਾ ਕਲਚਰ, ਟ੍ਰੈਡੀਸ਼ਨ, ਕੁਜ਼ੀਨ ਇੰਨਾ ਰਿਚ ਹੈ, ਤਾਂ ਆਪਾਂ ਕਿਉਂ ਨਾ ਇਹਨੂੰ ਪ੍ਰਮੋਟ ਕਰੀਏ। ਜਿਵੇਂ ਜਸਪਿੰਦਰ ਨਰੂਲਾ ਜੀ ਆਏ ਹੋਏ ਜੀ, ਉਹਨਾਂ ਦਾ ਗਾਣਾ ਹੈਗਾ ਪਿਆਰ ਤੋਂ ਹੋਣਾ ਹੀ ਥਾ। ਮੈਨੂੰ ਲੱਗਦਾ ਮੇਰੀ ਕਿਸਮਤ ਦੇ ਵਿੱਚ ਪੰਜਾਬ ਦੇ ਵਿੱਚ ਪਿਆਰ ਤੋਂ ਹੋਣਾ ਹੀ ਥਾ।
Delhi ਦੀ ਰਹਿਣ ਵਾਲੀ ਕੁੜੀ ਜਦੋਂ ਪੰਜਾਬ ਦੇ ਵਿੱਚ ਆ ਕੇ IAS ਬਣਦੇ ਨੇ ਤਾਂ ਉਸ ਲਈ ਸੋਚਦੇ ਨੇ ਕਿ ਸ਼ਾਇਦ ਮੈਂ ਪੰਜਾਬ ਵਾਸਤੇ ਕੁਝ ਵੱਖਰਾ ਕਰ ਸਕਾਂ, ਤਾਂ ਪੰਜਾਬ ਨਾਲ ਬਹੁਤ ਪਿਆਰ ਹੋਇਆ ਔਰ ਅੱਜ ਪਿਆਰ ਇੱਥੋਂ ਤੱਕ ਪਹੁੰਚਿਆ ਕਿ ਪੰਜਾਬੀ ਲੋਕ ਗੀਤ ਜਿਹੜਾ ਹੈ ਉਹਨਾਂ ਵੱਲੋਂ ਅੱਜ ਰਿਲੀਜ਼ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਉਸ ਲੋਕ ਗੀਤ ਦੀਆਂ ਵੀ ਸਾਂਝੀਆਂ ਕਰ ਰਹੇ ਕਿ ਕਿਸ ਤਰੀਕੇ ਦੇ ਨਾਲ ਇਹਨੂੰ ਕੀਤਾ ਗਿਆ, ਪਰ ਅੱਜ ਉਸ IAS ਅਧਿਕਾਰੀ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਵੇਂ ਮਨ ਦੇ ਵਿੱਚ ਉਹਨਾਂ ਦੇ ਆਇਆ ਕਿ ਇਸ ਗਾਣੇ ਨੂੰ ਕੱਢਣਾ ਚਾਹੀਦਾ ਹੈ ਔਰ ਇਹ ਗਾਣਾ ਜਿਹੜਾ ਹੈ ਪੰਜਾਬ ਨੂੰ ਸਮਰਪਿਤ ਹੈ। ਅਕਸਰ IAS ਅਧਿਕਾਰੀ ਵੱਡੇ ਵੱਡੇ ਪ੍ਰੋਗਰਾਮ 'ਚ ਸ਼ਿਰਕਤ ਕਰਦੇ ਨੇ, ਲੇਕਿਨ ਅੱਜ ਰਾਖੀ ਗੁਪਤਾ ਜੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਮੈਡਮ, ਕਿਵੇਂ ਮਨ 'ਚ ਆਇਆ ਕਿ ਇੱਕ ਮਾਹੀਆ ਜਿਹੜਾ ਹੈ ਪੰਜਾਬ ਦਾ ਇੱਕ ਐਸਾ ਵਰਡ ਹੈ ਜਿਹੜਾ ਕਿ ਹਰ ਕੋਈ ਕਿਸੇ ਨੂੰ ਅਲੱਗ ਤਰੀਕੇ ਦੇ ਨਾਲ ਦੇਖਦਾ ਹੈ, ਤਾਂ ਪਹਿਲੇ ਤੇ ਦੋ ਸ਼ਬਦ ਦੱਸੋ ਔਰ ਕਿਵੇਂ ਇਸ ਦੀ ਸ਼ੁਰੂਆਤ ਹੋਈ?
ਪੰਜਾਬ ਨਾਲ ਧੁਨਾਂ ਨਾਲ ਹਮੇਸ਼ਾ, ਕਿਉਂਕਿ ਫੋਕ ਮਿਊਜ਼ਿਕ ਦਾ ਮੈਨੂੰ ਹਮੇਸ਼ਾ ਸ਼ੌਕ ਸੀ ਤੇ ਹਮੇਸ਼ਾ ਇੱਕ ਮਨ 'ਚ ਰਹਿੰਦਾ ਸੀਗਾ, ਕਿਉਂਕਿ ਜਦ ਮੈਨੂੰ ਯਾਦ ਹੈ ਜਦੋਂ ਪਹਿਲਾ ਗਾਣਾ ਮੈਂ ਪੰਜਾਬੀ ਦਾ ਸੁਣਾ, ਉੜੇ ਜਬ ਜਬ ਜ਼ੁਲਫੇ ਤੇਰੀ, ਜਦੋਂ ਮੈਂ ਛੋਟੀ ਜਿਹੀ ਸੀਗੀ, ਮੈਨੂੰ ਉਦੋਂ ਪਤਾ ਵੀ ਨਹੀਂ ਸੀਗਾ ਉਹਦੀ ਪੰਜਾਬੀ ਬੀਟਸ ਹੈ, ਲੇਕਿਨ ਮੈਨੂੰ ਦਿਲ ਨੂੰ ਬਹੁਤ ਵਧੀਆ ਲੱਗਿਆ। ਕਿਸੇ ਪਾਸੇ ਗੁਰਦਾਸ ਮਾਨ ਸਾਹਿਬ ਨੂੰ ਸੁਣਿਆ ਇੱਕ ਵਾਰੀ, ਉਹ ਦਿਲ ਨੂੰ ਛੂ ਗਿਆ ਤੇ ਇਹੋ ਜਿਹੀ ਚੀਜ਼ਾਂ ਸ਼ਾਇਦ ਬਣਦੀ ਗਈ ਔਰ ਕੁਦਰਤੀ ਕਾਡਰ ਵੀ ਪੰਜਾਬ ਮਿਲ ਗਿਆ। ਫਿਰ ਵਿਆਹ ਵੀ ਹੋਇਆ ਤੇ ਅੰਮ੍ਰਿਤਸਰ ਨੂੰ ਮੇਰੇ ਹਸਬੈਂਡ ਬਿਲੋਂਗ ਕਰਦੇ ਨੇ, ਰਾਹੁਲ ਭੰਡਾਰੀ, ਤੇ ਇੱਥੇ ਆ ਕੇ ਫਿਰ ਮੇਰਾ ਮਨ ਸੀਗਾ ਕਿ ਅੰਮ੍ਰਿਤਸਰ ਦੇ ਵਿੱਚ ਹੀ ਆਪਾਂ ਕੁਝ ਸ਼ੁਰੂਆਤ ਕਰੀਏ ਔਰ ਆਪਾਂ ਇਹ ਉਪਰਾਲਾ ਕੀਤਾ ਕਿ ਆਪਾਂ ਕੋਸ਼ਿਸ਼ ਕੀਤੀ ਕਿ ਪੰਜਾਬੀ ਸੱਭਿਆਚਾਰ ਨੂੰ ਅੱਗੇ ਲਿਜਾਉਣ ਲਈ। ਮੇਰਾ ਫੌਜ ਨਾਲ ਵੀ ਪਿਆਰ ਹੈ, ਬਹੁਤ ਸਾਂਝ ਹੈ, ਕਿਉਂਕਿ ਮੈਂ ਨੈਸ਼ਨਲ ਡਿਫੈਂਸ ਕਾਲਜ ਦੀ ਵੀ ਗ੍ਰੈਜੂਏਟ ਹਾਂ, ਤੇ ਇਸ ਕਰਕੇ ਦੋਨਾਂ ਨੂੰ ਉਹਨਾਂ ਦਾ ਮੇਲ ਜੋਲ ਕਰਕੇ ਮੈਂ ਕੋਸ਼ਿਸ਼ ਕੀਤੀ ਇੱਕ ਛੋਟਾ ਜਿਹਾ ਇੱਕ ਕੰਟਰੀਬਿਊਸ਼ਨ ਆਪਣਾ ਪੰਜਾਬ ਵੱਲ ਕਰਨ।
ਇਹਦੇ ਵਿੱਚ ਮੈਮ ਅਕਸਰ ਜਿਹੜੇ IAS ਅਫਸਰ ਹੁੰਦੇ ਕਹਿੰਦੇ ਠੀਕ ਅਸੀਂ ਡਿਊਟੀ ਕਰਨ ਆਏ ਹਾਂ, ਆਪਣੀ ਡਿਊਟੀ ਕੀਤੀ ਤੇ ਵਾਪਸ ਚਲੇ ਜਾਂਦੇ ਆ, ਤਾਂ ਇੰਨਾ ਪੰਜਾਬ ਨਾਲ ਲਗਾਵ, ਕਿਹੜੀ ਐਸੀ ਚੀਜ਼ ਸੀ ਜਿਹਦੇ ਨਾਲ ਪੰਜਾਬ ਨਾਲ ਬਹੁਤ ਜ਼ਿਆਦਾ ਲਗਾਵ ਹੋ ਗਿਆ?
ਟੂਰਿਜ਼ਮ ਸੈਕਟਰੀ, ਜਦੋਂ ਪ੍ਰਿੰਸੀਪਲ ਸੈਕਟਰੀ ਟੂਰਿਜ਼ਮ ਮੈਨੂੰ ਪੰਜਾਬ ਦਾ ਲਾਇਆ ਗਿਆ, ਮੈਨੂੰ ਪੰਜਾਬੀ ਸੱਭਿਆਚਾਰ ਨਾਲ ਹੋਰ ਮੇਰਾ ਮੈਨੂੰ ਲੱਗਦਾ ਇੰਟਰੈਕਸ਼ਨ ਵਧ ਗਿਆ ਤੇ ਸਾਰਿਆਂ ਨੂੰ ਪ੍ਰਮੋਟ ਕਰਨ, ਜਦੋਂ ਮੈਂ ਪੰਜਾਬੀ ਸੱਭਿਆਚਾਰ ਨੂੰ ਬਾਹਰ ਪ੍ਰਮੋਟ ਕਰਨ, ਈਵਨ ਆਪਾਂ ਸਪੇਨ ਗਏ ਸੀਗੇ ਪ੍ਰਮੋਟ ਕਰਨ, ਤੇ ਜਦੋਂ ਕੀਤਾ ਲੱਗਿਆ ਆਪਾਂ ਇੰਨੇ ਰਿਚ ਹੈ ਸੱਭਿਆਚਾਰ ਦੇ ਵਿੱਚ, ਸਾਡਾ ਕਲਚਰ, ਟ੍ਰੈਡੀਸ਼ਨ, ਕੁਜ਼ੀਨ ਇੰਨਾ ਰਿਚ ਹੈ, ਤਾਂ ਆਪਾਂ ਕਿਉਂ ਨਾ ਇਹਨੂੰ ਪ੍ਰਮੋਟ ਕਰੀਏ। ਤੋ ਮੈਨੂੰ ਲੱਗਿਆ ਮੇਰਾ ਆਪਣਾ ਇਸ ਫੀਲਡ ਦੇ ਵਿੱਚ ਇੱਕ ਗਾਣਾ ਕੰਟਰੀਬਿਊਟ ਕਰਨਾ, ਇਸ ਦੇ ਨਾਲ ਹੋਰ ਹੱਲਾਸ਼ੇਰੀ ਮਿਲੇਗੀ ਲੋਕਾਂ ਨੂੰ ਤੇ ਪੰਜਾਬ ਨੂੰ ਅੱਗੇ, ਸੱਭਿਆਚਾਰ ਨੂੰ ਅੱਗੇ ਲਿਜਾਉਣ ਲਈ।
ਕਦੀ ਸੋਚਿਆ ਸੀ ਕਿ ਜਦੋਂ ਕਾਲਜ 'ਚ ਪੜ੍ਹਦੇ ਸੀ ਕਿ ਪੰਜਾਬੀਏ ਨਾਲ ਇੰਨਾ ਪਿਆਰ ਹੋ ਜਾਏਗਾ?
ਇਹ ਸਾਰਾ ਜੀ ਮੈਨੂੰ ਲੱਗਦਾ ਉੱਤੇ ਲਿਖਿਆ ਹੁੰਦਾ ਹੈ ਕਿ ਇਹ ਸਾਰਾ ਕੁਦਰਤ ਨੇ ਕੀਤਾ ਹੁੰਦਾ ਹੈ ਸਾਰਾ ਡਿਜ਼ਾਈਨ। ਮੈਨੂੰ ਲੱਗਦਾ ਇਸ ਦੇ ਵਿੱਚ ਇੱਕ ਅਕੇਲਾ ਇਨਸਾਨ ਇਕੱਲਾ ਕੁਝ ਨਹੀਂ ਕਰ ਸਕਦਾ, ਸਾਰਾ ਕੁਦਰਤ ਦਾ ਡਿਜ਼ਾਈਨ ਹੁੰਦਾ ਹੈ।
ਤਾਂ ਇਹ ਕਿਵੇਂ ਮਨ ਚ ਆਇਆ ਕਿ ਹੁਣ ਪੰਜਾਬ ਵਾਸਤੇ ਇੰਨਾ ਕੁਝ ਕਰਨਾ ਹੈ ਕਿ ਅੱਗੇ ਲੈ ਕੇ ਜਾਣਾ ਹੈ ਪੰਜਾਬੀ ਗਾਣਿਆਂ ਦੇ ਰਾਹੀਂ?
ਜਿਵੇਂ ਜਸਪਿੰਦਰ ਨਰੂਲਾ ਜੀ ਆਏ ਹੋਏ ਜੀ, ਉਹਨਾਂ ਦਾ ਗਾਣਾ ਹੈਗਾ ਪਿਆਰ ਤੋਂ ਹੋਣਾ ਹੀ ਥਾ। ਮੈਨੂੰ ਲੱਗਦਾ ਮੇਰੀ ਕਿਸਮਤ ਦੇ ਵਿੱਚ ਪੰਜਾਬ ਦੇ ਵਿੱਚ ਪਿਆਰ ਤੋਂ ਹੋਣਾ ਹੀ ਥਾ।
ਜੀ ਜੀ। ਤਾਂ ਕਿਵੇਂ ਕਿਵੇਂ ਪੰਜਾਬ ਦੀ ਦੇਖ ਲਓ ਰਿਚਨੈਸ ਕਿੱਥੇ ਕਿੱਥੇ ਹੈ, ਇਕੱਲੇ ਸੰਗੀਤ ਤੱਕ ਹੈ ਕਿ ਉਸ ਤੋਂ ਅੱਗੇ ਵੀ ਹੈ?
ਸਾਡੀ ਕਲਚਰ, ਕੁਜ਼ੀਨ, ਫੁਲਕਾਰੀਆਂ, ਗਿੱਧਾ, ਭੰਗੜਾ, ਸਾਡਾ ਇੰਨਾ ਰਿਚ ਕਲਚਰ ਹੈ, ਬਸ ਅਸੀਂ ਉਹਦੇ ਬਾਰੇ ਗੱਲ ਨਹੀਂ ਕਰਦੇ, ਸਾਰੇ ਸਾਰੇ ਲੋਕ ਨੂੰ ਜ਼ਿਆਦਾ ਦੱਸਦੇ ਨਹੀਂ, ਕਿਉਂਕਿ ਸਾਡੇ ਵਿੱਚ ਇਹ ਹੈ ਨਹੀਂ ਕਿ ਸਾਡੇ ਗੁਰੂਆਂ ਪੀਰਾਂ ਨੇ ਹਮੇਸ਼ਾ ਇਹ ਸਿਖਾਇਆ ਕਿ ਘੱਟ ਇਹਨੂੰ ਅੱਗੇ ਦਰਸਾਉਣਾ ਚੀਜ਼ਾਂ ਨੂੰ, ਲੇਕਿਨ ਹੁਣ ਉਹਨਾਂ ਨੇ ਹਮੇਸ਼ਾ ਇਹ ਕਿਹਾ ਕਿ ਸਾਨੂੰ ਲਾਊਡ ਨਹੀਂ ਹੋਣਾ, ਲੇਕਿਨ ਅਸੀਂ ਹੁਣ ਇਸੇ ਕਰਕੇ ਬਸ ਆਪਣੇ ਇੰਨੇ ਰਿਚ ਵਿਰਸੇ ਨੂੰ ਅੱਗੇ ਲੈ ਜਾ ਰਹੇ ਨੇ, ਸਾਰੇ ਲੋਕਾਂ ਤੱਕ ਪਹੁੰਚਾ ਰਹੇ ਨੇ।
ਜੀ। ਅੱਜ ਕਿਤੇ ਸਮਝਦੇ ਹੋ ਕਿ ਨੌਜਵਾਨ ਪੀੜ੍ਹੀ 'ਚ ਕਮੀ ਹੈ ਕਿ ਉਹ ਉਸ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਨੇ?
ਹਾਂਜੀ, ਇਹ ਛੋਟੀ ਛੋਟੀ ਪ੍ਰੋਬਲਮਸ ਆ ਰਹੀਆਂ, ਇਹਨਾਂ ਨੂੰ ਅੱਗੇ ਆਪਾਂ ਨੂੰ ਫੇਸ ਕਰਨਾ ਪਊਗਾ, ਇਹਨਾਂ ਨੂੰ ਸਟੈਂਡ ਅਪ ਕਰਕੇ ਇਹਨਾਂ ਨੂੰ ਅੱਗੇ ਹੋਰ ਵਧੀਆ ਚੀਜ਼ੇਂ, ਉਹਨਾਂ ਦਾ ਰੁਝਾਨ ਕਲਚਰ ਵਿੱਚ ਤੇ ਇਹੋ ਜਿਹੀ ਚੀਜ਼ਾਂ ਦੇ ਵਿੱਚ ਲਾਉਣਾ ਪਊਗਾ।
ਤਾਂ ਇਹ ਪੰਜਾਬੀ ਗੀਤ ਰਾਹੀਂ ਕੀ ਸੁਨੇਹਾ ਤੁਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਇੱਕ ਤੋਂ ਫੌਜ ਦੇ ਪ੍ਰਤੀ ਸਾਡੀ ਜਿਵੇਂ ਭਾਵਨਾਵਾਂ ਹੈਗੀਆਂ ਉਹਨਾਂ ਨੂੰ ਸਮਝਣਾ, ਔਰ ਕਿਉਂਕਿ ਸਾਡੀ ਬਹੁਤ ਫੌਜ ਦੇ ਵਿੱਚ ਫੈਮਲੀਜ਼ ਹੈਗੀਆਂ, ਉਹਨਾਂ ਨੂੰ ਸਮਝਣਾ, ਨਾਲ ਪੰਜਾਬੀ ਵਿਰਸੇ ਤੇ ਸੱਭਿਆਚਾਰ ਨੂੰ ਅੱਗੇ ਲੈ ਜਾਣਾ।
ਆਉਣ ਵਾਲੇ ਸਮੇਂ 'ਚ ਪੰਜਾਬੀ ਵਿਰਸੇ ਬਾਰੇ ਕੀ ਕਰਨ ਜਾਓਗੇ, ਕੋਈ ਖਾਸ ਕੁਝ ਸਪੈਸ਼ਲ?
ਹਮੇਸ਼ਾ ਕਰਦੇ रहेंगे ਜੀ, ਜਦੋਂ ਕੋਈ ਵੀ ਮੇਰੇ ਲਈ ਕੰਮ ਹੋਗਾ ਤੇ ਵੱਧ ਚੜ੍ਹ ਕੇ ਮੈਂ ਹਮੇਸ਼ਾ ਕਰਾਂਗੀ।
ਪੰਜਾਬੀ ਨਾਲ ਪਿਆਰ ਕਰਨਾ, ਪੰਜਾਬ ਨਾਲ ਪਿਆਰ ਹੋ ਗਿਆ ਟੋਟਲੀ।
ਜੀ, ਟੋਟਲੀ। ਜੀ ਜੀ, thank you so much, thank you.
ਤਾਂ ਇਹ ਸਨ ਅ, ਰਾਖੀ ਗੁਪਤਾ, ਜੋ ਕਿ ਅ, ਦਿੱਲੀ ਦੇ ਨੇ, ਬਟ ਕਹਿੰਦੇ ਜਦੋਂ ਮੈਂ ਪੰਜਾਬ ਆਈ ਤਾਂ ਪੰਜਾਬ ਨਾਲ ਸਭ ਤੋਂ ਜ਼ਿਆਦਾ ਪਿਆਰ ਹੋਇਆ, ਤਾਂ ਉਸ ਪੰਜਾਬ ਦੇ ਪਿਆਰ ਨੇ ਮੈਨੂੰ ਅੱਜ ਇੱਥੋਂ ਤੱਕ ਖਿੱਚ ਕੇ ਲਿਆਂਦਾ ਕਿ ਮੈਂ ਅੱਜ ਆਪਣਾ ਪੰਜਾਬੀ ਗਾਣਾ ਰਿਲੀਜ਼ ਕੀਤਾ। ਔਰ ਉਹਨਾਂ ਨੇ ਕਿਹਾ ਕਿ ਉਹ ਆਪਣੀ ਜ਼ਿੰਦਗੀ 'ਚ ਸਭ ਕੁਝ ਪੰਜਾਬੀ ਵਿਰਸੇ ਨੂੰ ਸਮਰਪਿਤ ਕਰ ਚੁੱਕੇ ਨੇ, ਜਿਸ ਕਰਕੇ ਅੱਜ ਉਹਨਾਂ ਨੇ ਆਪਣੀ ਐਲਬਮ ਕੱਢੀ ਹੈ। ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਅਪੀਲ ਕੀਤੀ ਕਿ ਵਿਰਸੇ ਨਾਲ ਜੁੜੋ। ਕਹਿੰਦੇ ਜਦੋਂ ਮੈਂ ਦੇਸ਼ ਵਿਦੇਸ਼ 'ਚ ਗਈ ਤੇ ਮੇਰੀ ਪਹਿਚਾਣ ਇਸ ਕਰਕੇ ਹੋਈ ਕਿ ਮੈਂ ਪੰਜਾਬੀ ਹਾਂ। ਤਾਂ ਪੰਜਾਬੀ ਨੂੰ ਪਿਆਰ ਕਰਨ ਵਾਲੀ ਇੱਕ ਇਸ ਮਹਿਲਾ ਦੀ ਕਹਾਣੀ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਜ਼ਰੂਰ ਪਸੰਦ ਆਈ ਹੋਵੇਗੀ। ਤਾਂ ਮੁਬਾਰਕਬਾਦ ਵੀ ਦਿੰਦੇ ਹਾਂ ਕਿ ਜਿਨ੍ਹਾਂ ਨੇ ਕਿ ਇਸ ਗਾਣੇ ਨੂੰ ਰਿਲੀਜ਼ ਕੀਤਾ ਔਰ ਪੰਜਾਬੀ ਸੱਭਿਆਚਾਰ ਨੂੰ ਅੱਗੇ ਵਧਾਉਣ ਵਾਸਤੇ ਇੱਕ ਵੱਡਾ ਕਦਮ ਚੁੱਕਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab T V, Amritsar.